ਅੱਜ ਜਿਹੜੀ ਵੀਡੀਓ ਨੇ Anti aging ਤੇ ਹੈ, ਜਿਨ੍ਹਾਂ ਨੂੰ Anti aging ਦੀ ਪ੍ਰੋਬਲਮ ਹੈ, ਬਿਨਾਂ ਕਿਸੇ ਰੈਮਡੀ, ਬਿਨਾਂ ਕਿਸੇ ਫੇਸ ਪੈਕ ਅਸੀਂ ਕਿੱਦਾਂ ਇੱਕ ਫੇਸ ਯੋਗਾ ਹੈ, ਉਹਨੂੰ ਕਰਕੇ ਕਿੱਦਾਂ ਆਪਾਂ ਠੀਕ ਕਰ ਸਕਦੇ ਹਾਂ, ਤੇ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ। ਫੇਸ ਯੋਗਾ ਤੁਸੀਂ ਕਰਨਾ ਸ਼ੁਰੂ ਕਰਤਾ, ਠੀਕ ਹੈ। ਤੇ ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਕੁਝ ਨਾਮ ਨੇ ਉਹ ਸ਼ੇਅਰ ਕਰਦੀ ਹਾਂ ਮੇਰੀਆਂ ਭੈਣਾਂ ਦੇ। ਜਗਪ੍ਰੀਤ ਕੌਰ, ਜਸਵੀਰ ਕੌਰ ਧਾਲੀਵਾਲ, ਅਨੂ ਸ਼ਰਮਾ ਤੇ ਸਤਵੀਰ ਕੌਰ ਭੀਖੀ। ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਨੇ, ਬਹੁਤ ਵਧੀਆ ਲੱਗਦਾ ਹੈ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਨਾਮ ਜਿਹੜੇ ਜ਼ਰੂਰ ਲਿਖਿਆ ਕਰੋ ਕਿ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਮੇਰੀਆਂ ਭੈਣਾਂ ਜਿੱਥੋਂ ਜਿੱਥੋਂ ਵੀ ਮੈਨੂੰ ਦੇਖਦੀਆਂ ਨੇ, ਆਪਣੇ ਜ਼ਿਲ੍ਹੇ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਨਾਮ ਲਿਖਦੀਆਂ ਨੇ, ਬਹੁਤ ਹੀ ਵਧੀਆ ਲੱਗਦਾ ਹੈ। ਮੈਂ ਬਲਜਿੰਦਰ ਲੁਧਿਆਣਾ ਤੋਂ ਬਿਲੋਂਗ ਕਰਦੀ ਹਾਂ। ਵੈਸੇ ਮੈਨੂੰ ਬਿੰਦੂ ਕਹਿੰਦੇ ਨੇ, ਮੈਂ ਬਿੰਦੂ ਹੀ ਸ਼ੋਰਟ ਨਾਮ ਦੱਸਿਆ ਹੋਇਆ ਹੈ। ਤੇ ਮੈਂ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ ਚੈਨਲ ਤੇ। ਚਿਹਰੇ ਤੋਂ Anti aging ਦੀ ਪ੍ਰੋਬਲਮ ਕਿੱਦਾਂ ਠੀਕ ਕਰ ਸਕਦੇ ਹਾਂ, ਜਿਵੇਂ ਕਿ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਲੂਜ ਸਕਿਨ, ਡੈਡ ਸਕਿਨ, ਇਹਦੇ ਨਾਲ ਫੇਸ ਤੇ ਇੱਕ ਤੇਜ ਆਏਗਾ, ਜਿਹਨੂੰ ਚਮਕ ਕਹਿੰਦੇ ਆ ਨਾ, ਨੈਚੁਰਲ ਚਮਕ, ਉਹ ਚਮਕ ਆਏਗੀ ਜਿਹੜੀ ਆਹ ਵਾਲੀ ਐਕਸਰਸਾਈਜ਼ ਤੁਸੀਂ ਕਰਨੀ ਸ਼ੁਰੂ ਕਰ ਦਿੱਤੀ, ਜੋ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਐਕਸਰਸਾਈਜ਼ ਹੈ ਜੋ ਵੀ ਫੇਸ ਦੀ, ਅਗਰ ਤੁਸੀਂ ਮੇਰੇ ਨਾਲ ਨਾਲ ਕਰਦੇ ਰਹੋਗੇ ਨਾ, ਤੇ ਦੇਖਿਓ ਤੁਹਾਡੇ ਫੇਸ ਤੇ ਕਿੰਨਾ ਗਲੋ ਆਏਗਾ, ਠੀਕ ਹੈ। ਬੈਠੇ ਬੈਠੇ ਘਰੇ ਤੁਸੀਂ ਜਦੋਂ ਵੀ ਸ਼ਾਮ ਨੂੰ ਬੈਠੇ ਹੁੰਦੇ ਹੋ, ਟੀਵੀ ਦੇਖ ਰਹੇ ਹੋ, ਚਾਹੇ ਫੋਨ ਦੇਖ ਰਹੇ ਹੋ, 10 ਕੁ ਮਿੰਟ ਇਸ ਤਰੀਕੇ ਨਾਲ ਵੀਡੀਓ ਲਾ ਲਓ ਮੇਰੀ ਤੇ ਦੇਖੋ ਕਿਸ ਤਰੀਕੇ ਨਾਲ ਮੈਂ ਫੇਸ ਦਾ ਯੋਗਾ ਕਰਦੀ ਹਾਂ ਕਿ ਜਿਹਦੇ ਨਾਲ ਮੇਰਾ ਫੇਸ ਇੱਕਦਮ ਟਾਈਟ ਹੈ, ਇੱਕਦਮ ਸਕਿਨ ਗਲੋਇੰਗ ਰਹਿੰਦੀ ਹੈ ਤੇ ਇੱਕਦਮ ਸਕਿਨ ਤੇ ਨੈਚੁਰਲ ਜਿਹਾ ਗਲੋ ਆਉਂਦਾ ਹੈ, ਠੀਕ ਹੈ। ਤੇ ਚਲੋ ਜੀ, ਤੁਹਾਡੇ ਨਾਲ ਕਰਦੇ ਹਾਂ ਸ਼ੇਅਰ। ਪਹਿਲਾਂ ਤਾਂ ਤੁਸੀਂ ਇਹ ਵਾਲੀਆਂ ਫਿੰਗਰਾਂ ਜਿਹੜੀਆਂ ਨੇ ਨਾ, ਇਸ ਤਰੀਕੇ ਨਾਲ ਟੱਚ ਕਰਨੀਆਂ ਨੇ। ਹਾਂ ਦੇਖੋ, ਇਸ ਤਰੀਕੇ ਨਾਲ ਟੱਚ ਕਰਕੇ ਨਾ, ਇਸ ਤਰੀਕੇ ਨਾਲ ਤੁਸੀਂ ਇਹਨੂੰ 5-10 ਮਿੰਟ ਇਦਾਂ ਇਦਾਂ ਕਰਨਾ ਹੈ। ਇਦਾਂ ਕਰਨ ਨਾਲ ਕੀ ਹੁੰਦਾ, ਜਦੋਂ ਇਹ ਫਿੰਗਰਾਂ ਫਿੰਗਰਾਂ ਦੇ ਨਾਲ ਟੱਚ ਹੁੰਦੀਆਂ ਨੇ ਨਾ, ਚਿਹਰੇ ਤੇ ਇੱਕ ਨੈਚੁਰਲ ਤੇਜ ਆਂਦਾ ਹੈ, ਚਿਹਰੇ ਤੇ ਨਾ ਇੱਕ ਨੈਚੁਰਲ ਜਿਹਾ ਗਲੋ ਆਂਦਾ ਹੈ। ਬਲੱਡ ਸਰਕਲ ਇਹਦੇ ਨਾਲ ਬਹੁਤ ਵਧੀਆ ਤੇਜ਼ ਹੁੰਦਾ ਹੈ, ਕਿਉਂਕਿ ਜਿਹੜਾ ਉੱਪਰਲਾ ਪਾਰਟ ਹੁੰਦਾ ਨਾ ਆਪਣਾ ਬੋਡੀ ਦਾ, ਜਾਣੀ ਕਿ ਜਿਵੇਂ ਚਿਹਰਾ ਹੋ ਗਿਆ, ਨੈਕ ਹੋ ਗਈ, ਇਹਨਾਂ 'ਚ ਨਾ ਬਲੱਡ ਸਰਕਲ ਦਾ ਜਿਹੜਾ ਹੁੰਦਾ ਹੈ ਨਾ, ਉਹ ਘੱਟ ਹੁੰਦਾ ਹੈ ਉਤਾਰ ਚੜ੍ਹਾਵ, ਠੀਕ ਹੈ। ਤੇ ਇਸ ਕਰਕੇ ਆਪਣੇ ਫੇਸ ਤੇ ਗਲੋ ਨਹੀਂ ਹੁੰਦਾ, ਫੇਸ ਤੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇੱਥੇ ਆਪਾਂ ਨੂੰ ਬਲੱਡ ਸਰਕਲ ਬਹੁਤ ਜ਼ਰੂਰੀ ਹੈ ਆਪਣੇ ਫੇਸ ਤੇ ਆਉਣ ਦਾ। ਇਸ ਤਰੀਕੇ ਨਾਲ ਫਿੰਗਰਾਂ ਤੁਸੀਂ ਕਰਨੀਆਂ ਨੇ, ਠੀਕ ਹੈ। ਜਦੋਂ ਇਹ ਫਿੰਗਰਾਂ ਟੱਚ ਕਰਨ, 10 ਮਿੰਟ ਤੁਸੀਂ ਆਹ ਵਾਲਾ ਡੇਲੀ ਆਹ ਯੋਗਾ ਕਰਨਾ, ਠੀਕ ਹੈ, ਇਹ ਵਾਲੀ ਫਿੰਗਰ ਨੂੰ। ਦੂਸਰਾ ਤੁਸੀਂ ਕੀ ਕਰਨਾ ਹੈਗਾ, ਆਹ ਵਾਲੀ ਚੀਜ਼ ਜਿਹੜੀ ਹੈ ਨਾ, ਆਹ ਐਦਾਂ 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 ਤੁਸੀਂ 5-10 ਮਿੰਟ ਐਦਾਂ ਕਰਨਾ ਹੈ। ਤੁਸੀਂ ਇੱਥੋਂ ਜਿਵੇਂ ਚੁੰਡੀ ਜਿਹੀ ਆਪਾਂ ਭਰਨੇ ਆ ਨਾ ਇਹ ਮਾਸ ਨੂੰ, ਐਦਾਂ ਐਦਾਂ ਤੁਸੀਂ 10 ਮਿੰਟ ਰਿਲੈਕਸ ਹੋ ਕੇ, ਐਦਾਂ ਬਿਲਕੁਲ ਅੱਖਾਂ ਬੰਦ ਕਰਕੇ 10 ਮਿੰਟ ਤੁਸੀਂ ਆਹ ਚੀਜ਼ ਨੂੰ ਐਦਾਂ ਐਦਾਂ ਖਿੱਚਣਾ ਹੈ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਜਿਹੜੀ ਮੱਥਾ ਹੁੰਦਾ ਨਾ, ਮੱਥੇ ਦੀਆਂ ਝੁਰੜੀਆਂ ਠੀਕ ਹੁੰਦੀਆਂ ਨੇ, ਮੱਥੇ ਤੇ ਇੱਕ ਨਾ ਚਮਕ ਜਿਹੀ ਆ ਜਾਂਦੀ ਹੈ, ਮੱਥੇ ਤੇ ਜਿਹੜੇ ਫਾਈਨ ਲਾਈਨਸ ਹੁੰਦੀਆਂ ਨੇ ਨਾ, Anti aging ਦੀ ਪ੍ਰੋਬਲਮ ਹੁੰਦੀ ਹੈ, ਉਹ ਜਿਹੜੀ ਹੈ ਨਾ ਹੌਲੀ ਹੌਲੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਸੀਂ ਇਹ ਡੇਲੀ ਇਹ ਵਾਲੀ ਐਕਸਰਸਾਈਜ਼ ਕਰਨ ਲੱਗ ਗਏ। ਇਹ ਯੋਗਾ ਬਹੁਤ ਵਧੀਆ ਹੈ। 10 ਮਿੰਟ ਤੁਸੀਂ ਇਹ ਵਾਲੀ ਚੀਜ਼ ਨੂੰ ਇੱਦਾਂ ਇੱਦਾਂ ਕਰਨਾ ਹੈ, ਠੀਕ ਹੈ। 10-10 ਮਿੰਟ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਦਾਂ ਇੱਦਾਂ ਕਰਨਾ ਹੈ, ਠੀਕ ਹੈ। ਦੂਸਰਾ ਤੁਸੀਂ ਕੀ ਕਰਨਾ ਹੈ, ਦੋ ਲੈ ਲੈਣੇ ਨੇ ਇਸ ਤਰੀਕੇ ਨਾਲ ਚਮਚੇ, ਠੀਕ ਹੈ। ਜੇ ਗਰਮੀਆਂ ਹੋਣਗੀਆਂ ਤਾਂ ਤੁਸੀਂ ਫਰਿੱਜ ਵਿੱਚ ਰੱਖ ਲੈਣੇ ਕਰਨੇ ਨੇ ਠੰਡੇ ਹੋਣ ਵਾਸਤੇ। ਹੁਣ ਚਲੋ ਹਲੇ ਮੌਸਮ ਠੰਡਾ, ਵੈਸੇ ਹੀ ਚਮਚੇ ਠੰਡੇ ਨੇ। ਇਸ ਤਰੀਕੇ ਨਾਲ ਦੋ ਚਮਚ ਲੈ ਲੈਣੇ ਨੇ। ਚਮਚੇ ਦੀ ਸਹਾਇਤਾ ਨਾਲ ਤੁਸੀਂ ਇਸ ਤਰੀਕੇ ਨਾਲ ਆਪਣੇ ਫੇਸ ਦੀ ਕਰਨੀ ਹੈਗੀ ਹੈ ਮਸਾਜ। ਇਸ ਮਸਾਜ ਨਾਲ ਕੀ ਹੋਵੇਗਾ, ਜਿਨ੍ਹਾਂ ਦੇ ਨਾ ਆਹ ਚੀਜ਼ਾਂ ਡੂੰਘੀਆਂ ਹੋਈਆਂ ਨੇ ਨਾ, ਅੱਖਾਂ ਵਿੱਚ ਨੂੰ ਧਸੀਆਂ ਹੋਈਆਂ ਨੇ ਤੇ ਆਹ ਚੀਜ਼ਾਂ ਤੇ ਪਫੀ ਪਫੀ ਬਣੀਆਂ ਹੋਈਆਂ ਨੇ, ਜਿਵੇਂ ਸੁੱਜੀਆਂ ਸੁੱਜੀਆਂ ਹੁੰਦੀਆਂ ਨੇ, ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਾਂ ਤੁਹਾਡੇ ਅੱਖਾਂ ਦੇ ਆਸ-ਪਾਸ ਜਿਹੜੇ ਰਿੰਕਲ ਪੈਣੇ ਸ਼ੁਰੂ ਹੋ ਜਾਂਦੇ ਨੇ ਨਾ, ਉਹ ਠੀਕ ਹੋਣੇ ਸ਼ੁਰੂ ਹੋ ਜਾਣਗੇ। ਬਹੁਤ ਹੀ ਸੌਖੇ ਆਸਾਨ ਤਰੀਕੇ ਨਾਲ ਤੁਹਾਨੂੰ ਮੈਂ ਇਹ ਵਾਲੀ ਫੇਸ ਐਕਸਰਸਾਈਜ਼ ਜਿਹੜੀ ਦੱਸ ਰਹੀ ਹਾਂ, ਤੁਸੀਂ ਵੀ ਕਰਨਾ ਹੀ ਸ਼ੁਰੂ ਕਰ ਦੇਵੋ। ਸਾਡੇ ਜਿੰਨੇ ਵੀ ਮੇਰੀਆਂ ਭੈਣਾਂ ਨੇ, ਸਾਡੇ ਘਰ ਦੇ ਜਿਹੜੇ ਮੈਂਬਰ ਨੇ, ਉਹ ਕਰਦੇ ਹੁੰਦੇ ਨੇ, ਤੁਸੀਂ ਵੀ ਕਰਨੀ ਸ਼ੁਰੂ ਕਰ ਦੇਵੋਗੇ ਤੇ ਤੁਹਾਡੀ ਜਿਹੜੀ ਆਹ ਪ੍ਰੋਬਲਮ ਹੈ ਨਾ, ਠੀਕ ਹੋ ਜਾਵੇਗੀ। ਝੁਰੜੀਆਂ ਦੀ ਪ੍ਰੋਬਲਮ ਇਹਦੇ ਨਾਲ ਬਹੁਤ ਜਲਦੀ ਠੀਕ ਹੁੰਦੀ ਹੈ। ਜਿਨ੍ਹਾਂ ਦੇ Anti aging ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ ਨਾ, ਸਾਰੀ ਹੀ ਠੀਕ ਹੋ ਜਾਂਦੀ ਹੈ। ਫਿਰ ਤੁਸੀਂ ਇਸ ਤਰੀਕੇ ਨਾਲ ਉੱਪਰ ਨੂੰ ਲੈ ਕੇ ਜਾਣਾ ਹੈ ਕਿ ਜਿਹੜੀ ਸਕਿਨ ਢਲਕੀ ਹੁੰਦੀ ਹੈ ਨਾ, ਨੀਚੇ ਨੂੰ ਲੂਜ ਸਕਿਨ ਹੋ ਜਾਂਦੀ ਹੈ, ਹੌਲੀ ਹੌਲੀ ਤੁਹਾਡੀ ਟਾਈਟ ਹੋਣੀ ਸ਼ੁਰੂ ਹੋ ਜਾਣੀ ਹੈ। ਤੁਸੀਂ 10 ਕੁ ਦਿਨ ਕਰਕੇ ਦੇਖਿਓ, ਤੁਸੀਂ ਫਰਕ ਦੇਖਿਓ, ਤੁਸੀਂ ਆਪਣੇ ਆਪ ਫਰਕ ਮਹਿਸੂਸ ਕਰੋਗੇ ਕਿ ਵਾਕਈ ਬਹੁਤ ਵਧੀਆ ਐਕਸਰਸਾਈਜ਼ ਸਾਨੂੰ ਦੀਦੀ ਨੇ ਦੱਸੀ ਹੈ। ਇਹ ਯੋਗਾ ਬਹੁਤ ਵਧੀਆ ਹੈ ਫੇਸ ਲਈ, ਠੀਕ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕਰਨਾ ਹੈ। ਕਈ ਵਾਰ ਗਰਦਨ ਤੇ ਲਾਈਨਾਂ ਬਣ ਜਾਂਦੀਆਂ ਨੇ ਨਾ ਕਈਆਂ ਦੇ, ਉਹ ਵੀ ਇਹਦੇ ਨਾਲ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਆਹ ਜਿਹੜਾ ਮਾਸ ਕਈਆਂ ਦੇ ਇੱਥੇ ਬਣਨਾ ਸ਼ੁਰੂ ਹੋ ਜਾਂਦਾ, ਆਹ ਇੱਦਾਂ ਮਾਸ ਨਹੀਂ ਬਣਨ ਲੱਗਾ, ਆਹ ਚੀਜ਼ ਟਾਈਟ ਰਹੇਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਦਾਂ ਲੈ ਕੇ ਜਾਣਾ ਉੱਪਰ ਦੀ ਡਾਇਰੈਕਸ਼ਨ 'ਚ। 10 ਮਿੰਟ ਤੁਸੀਂ ਇਹ ਵਾਲੀ ਜਿਹੜੀ ਮਸਾਜ ਕਰਨੀ ਹੈ। 10-10 ਮਿੰਟ ਜਿਹੜਾ ਵੀ ਮੈਂ ਯੋਗਾ ਤੁਹਾਨੂੰ ਫੇਸ ਯੋਗਾ ਦੱਸ ਰਹੀ ਹਾਂ, 10-10 ਮਿੰਟ ਤੁਸੀਂ ਕਰਨਾ ਹੈ। ਫਿਰ ਤੁਸੀਂ ਦੇਖਿਓ ਤੁਹਾਡੇ ਚਿਹਰੇ 'ਚ ਫਰਕ ਦੇਖਿਓ, ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਚਿਹਰੇ ਦੇ ਓਪਨ ਪੋਰਸ ਵੀ ਇਹਦੇ ਨਾਲ ਠੀਕ ਹੋ ਜਾਂਦੇ ਨੇ, ਚਿਹਰੇ ਦੇ ਰਿੰਕਲ ਔਰ ਪਿਗਮੈਂਟੇਸ਼ਨ ਜਿਹੜੀ ਉਹ ਵੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹਦੇ ਨਾਲ ਬਲੱਡ ਸਰਕਲ ਚੱਲਣ ਲੱਗ ਜਾਂਦਾ ਫੇਸ ਦਾ ਤੇ ਪਿਗਮੈਂਟੇਸ਼ਨ ਜਿਹੜੀ ਆਪਣੇ ਆਪ ਹੀ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ। ਬਹੁਤ ਵਧੀਆ ਐਕਸਰਸਾਈਜ਼ ਹੈ। ਤੇ ਵੀਡੀਓ ਜਿਹੜੇ ਨਵੇਂ ਆਏ ਨੇ ਚੈਨਲ ਤੇ, ਉਹ ਆਪਣਾ ਨਾਮ ਜ਼ਰੂਰ ਲਿਖਿਓ, ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਨੇ, ਤੇ ਜ਼ਰੂਰ ਲਿਖਿਓ, ਕਿਉਂਕਿ ਫਿਰ ਮੈਂ ਨੈਕਸਟ ਵੀਡੀਓ 'ਚ ਤੁਹਾਡਾ ਨਾਮ ਜ਼ਰੂਰ ਬੋਲਾਂਗੀ। ਵਧੀਆ ਲੱਗਦਾ ਹੈ ਕਿ ਤੁਹਾਡਾ ਮੇਰੇ ਨਾਲ ਜਿਹੜਾ ਮੇਰੀ ਫੈਮਿਲੀ ਹੋ ਤੁਸੀਂ ਵੀ, ਜਿਹੜਾ ਮੈਂਬਰ ਮੇਰੇ ਨਾਲ ਜੁੜ ਗਿਆ ਤਾਂ ਉਹ ਮੇਰੀ ਫੈਮਿਲੀ ਦਾ ਮੈਂਬਰ ਹੀ ਬਣ ਜਾਂਦਾ ਹੈ, ਠੀਕ ਹੈ। ਤੇ ਮੈਂ ਆਪਣੀਆਂ ਭੈਣਾਂ ਦੇ ਨਾਮ ਅਨਾਉਂਸ ਕਰਾਂਗੀ, ਮੈਨੂੰ ਬਹੁਤ ਵਧੀਆ ਲੱਗੇਗਾ।
ਲੱਗਦਾ ਵੀ ਹੈ ਤੇ ਤੁਹਾਨੂੰ ਵੀ ਆਪਣਾ ਨਾਮ ਸੁਣ ਕੇ ਬਹੁਤ ਹੀ ਵਧੀਆ ਲੱਗੇਗਾ, ਠੀਕ ਹੈ। ਤੇ ਮੈਂਬਰ ਬਣਨ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਉਸ ਤੋਂ ਪਹਿਲਾਂ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਹੈ। ਸਬਸਕ੍ਰਾਈਬ ਦਾ ਬਟਨ ਜਿਹੜਾ ਹੈ, ਜ਼ਰੂਰ ਤੁਸੀਂ ਇਹ ਵਾਲਾ ਰੈੱਡ ਵਾਲਾ ਦਬਾ ਕੇ ਸਬਸਕ੍ਰਾਈਬ ਕਰ ਲੈਣਾ ਹੈ ਤੇ ਘੰਟੀ ਵਾਲਾ ਬਟਨ ਵੀ ਤੁਸੀਂ ਜ਼ਰੂਰ ਦਬਾਉਣਾ ਹੈ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਹੈ, ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਂਦੀ ਹੈ। ਹਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੀ ਥਰੈਡਿੰਗ ਦੀ ਵੀ ਮਸਾਜ ਕਰਨੀ ਹੈ। ਬਹੁਤ ਵਧੀਆ ਚਮਚੇ ਨਾਲ ਮਸਾਜ ਹੋ ਜਾਂਦੀ ਹੈ। ਅਗਰ ਚਿਹਰਾ ਤੁਹਾਡਾ ਸੁੱਕਾ ਪਿਆ ਤਾਂ ਤੁਸੀਂ ਥੋੜਾ ਜਿਹਾ ਐਲੋਵੇਰਾ ਜੈਲ ਜਿਹੜੀ ਹੈ ਨਾ, ਐਲੋਵੇਰਾ ਜੈਲ ਥੋੜੀ ਜਿਹੀ ਤੁਸੀਂ ਚਿਹਰੇ ਤੇ ਜ਼ਰੂਰ ਅਪਲਾਈ ਕਰਨੀ ਹੈ। ਮੈਂ ਪਹਿਲਾਂ ਕੀਤੀ ਹੋਈ ਸੀ, ਇਸ ਕਰਕੇ ਫਿਰ ਮੈਂ ਹੁਣ ਲਗਾਈ ਨਹੀਂ ਸੀ, ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ ਆ। ਇਸ ਤਰੀਕੇ ਨਾਲ ਤੁਸੀਂ ਐਲੋਵੇਰਾ ਜੈਲ ਲਗਾ ਲਓ, ਚਾਹੇ ਤੁਸੀਂ ਨਾਰੀਅਲ ਦਾ ਤੇਲ ਵੀ ਲਗਾ ਸਕਦੇ ਹੋ, ਚਾਹੇ ਤੁਸੀਂ ਬਦਾਮਾਂ ਦਾ ਤੇਲ ਵੀ ਲਗਾ ਸਕਦੇ ਹੋ, ਠੀਕ ਹੈ। ਤੇ ਇੱਕ ਦੀਦੀ ਨੇ ਪੁੱਛਿਆ ਸੀ ਕਿ ਤੁਸੀਂ ਨਾ ਕੈਸਟਰ ਆਇਲ ਬਾਰੇ ਦੱਸੋ, ਉਹ ਵੀ ਮੈਂ ਤੁਹਾਨੂੰ ਦੱਸਾਂਗੀ, ਬਹੁਤ ਵਧੀਆ ਹੁੰਦਾ ਉਹ ਵੀ ਤੇਲ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰ ਲੈਣੀ ਐਲੋਵੇਰਾ ਜੈਲ, ਠੀਕ ਹੈ। ਐਲੋਵੇਰਾ ਜੈਲ ਕਰ ਲਓ, ਚਾਹੇ ਤੁਸੀਂ ਨਾਰੀਅਲ ਦਾ ਤੇਲ ਵੀ ਕਰ ਸਕਦੇ ਹੋ। ਅੱਖਾਂ ਦੇ ਵਿੱਚ ਧੱਸ ਜਾਂਦੀਆਂ ਨੇ ਨਾ, ਫਿਰ ਉਸ ਟਾਈਮ ਨਾ ਚਿਹਰਾ ਬੜਾ ਬੁਰਾ ਲੱਗਦਾ ਏ ਤੇ ਥਰੈਡਿੰਗ ਵੀ ਨੀਚੇ ਨੂੰ ਆ ਜਾਂਦੀ ਹੈ, ਉਹ ਵੀ ਬੁਰੀ ਲੱਗਦੀ ਏ। ਤੇ ਇਸ ਤਰੀਕੇ ਨਾਲ ਜੇਕਰ ਤੁਸੀਂ ਮਸਾਜ ਕਰਨੀ ਸ਼ੁਰੂ ਕਰਤੀ ਨਾ, ਤੇ ਥਰੈਡਿੰਗ ਜਿਹੜੀ ਨੀਚੇ ਨੂੰ ਆਂਦੀ ਪਈ ਹੈ ਨਾ, ਉੱਪਰ ਨੂੰ ਹੋਣੀ ਸ਼ੁਰੂ ਹੋ ਜਾਵੇਗੀ। ਓਪਨ ਪੋਰਸ ਦੀ ਸਮੱਸਿਆ ਜਿਹੜੀ ਉਹ ਵੀ ਘਟ ਜਾਏਗੀ, ਪਿਗਮੈਂਟੇਸ਼ਨ ਠੀਕ ਹੋ ਜਾਏਗੀ, ਇੱਕਦਮ ਚਿਹਰੇ ਨੂੰ ਰਿਲੈਕਸ ਮਿਲਣਾ ਸ਼ੁਰੂ ਹੋ ਜਾਣਾ ਹੈ। ਦੇਖੋ, ਇਸ ਤਰੀਕੇ ਨਾਲ ਦੇਖੋ, ਲੱਗਦਾ ਪਿਆ ਨਾ ਚਿਹਰਾ ਟਾਈਟ ਇੱਕਦਮ। ਆ ਦੇਖੋ, ਫਰਕ ਦੇਖੋ, ਤੁਸੀਂ ਆਪਣੇ ਆਪ ਫਰਕ ਦੇਖੋ, ਇਹਦੇ ਨਾਲ ਚਿਹਰਾ ਕਿੰਨਾ ਟਾਈਟ ਲੱਗਣਾ ਸ਼ੁਰੂ ਹੋ ਜਾਂਦਾ ਹੈ। 3 ਦਿਨਾਂ ਵਿੱਚ ਤੁਹਾਨੂੰ ਫਰਕ ਐਨ ਪੈ ਜਾਊਗਾ, ਜੇ ਤੁਸੀਂ 3 ਦਿਨ ਕਰਕੇ ਦੇਖਿਓ। ਤੇ ਮੈਂ ਨਾਈਟ ਨੂੰ ਪਾਉਂਦੀ ਹੁੰਦੀ ਆ, ਮੇਰੀ ਵੀਡੀਓ ਰੋਜ਼ ਆਉਂਦੀ ਹੁੰਦੀ ਹੈ 7:30 ਵਜੇ ਚਾਹੇ 8 ਵਜੇ, ਤੁਸੀਂ ਦੇਖਿਆ ਕਰੋ, ਕਿਉਂਕਿ ਇਹ ਆਪਣੀ ਸਿਰਫ ਫੇਸ ਮਸਾਜ ਵਾਸਤੇ ਹੁੰਦੀ ਕਿ ਜਿਹੜੀ ਨਾਈਟ ਦੀ ਮਸਾਜ ਹੁੰਦੀ ਹੈ, ਕਿਸ ਕਿਸ ਚੀਜ਼ਾਂ ਨਾਲ ਮਸਾਜ ਮੈਂ ਕਰਨੀ ਹੁੰਦੀ ਹੈ, ਉਹ ਮੈਂ ਸਿਰਫ ਮਸਾਜ ਵਾਸਤੇ ਦੱਸਣੀ। ਜਿਹੜੀ ਸਵੇਰੇ ਮੇਰੀ 11 ਤੇ 12 ਦੇ ਵਿੱਚ ਵਿੱਚ ਵੀਡੀਓ ਆਉਂਦੀ, ਚਾਹੇ 11:30 ਚਾਹੇ 12 ਵਿੱਚ, ਉਹ ਆਪਾਂ ਤੁਹਾਡੇ ਨਾਲ ਫੇਸ਼ੀਅਲ ਚਾਹੇ ਫੇਸ ਪੈਕ ਜਿਹੜੇ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ, ਸਕਿਨ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ, ਬਹੁਤ ਹੀ ਪਿਆਰੀ ਜੀ ਸਕਿਨ ਹੋ ਜਾਂਦੀ ਹੈ, ਇੱਕਦਮ ਗਲੋਇੰਗ ਹੋ ਜਾਂਦੀ ਹੈ ਸਕਿਨ।
ਤੇ ਦੇਖ ਲਓ, 40 ਸਾਲ ਦੀ ਏਜ ਵਿੱਚ ਤੁਸੀਂ ਮੇਰੀ ਦੇਖ ਸਕਦੇ ਹੋ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਸਾਫ਼ ਸੁਥਰੀ ਪਈ ਹੋਈ ਹੈ। ਤੇ ਬਸ ਇਹੀ ਕਾਰਨ ਹੈ ਕਿ ਮੈਂ ਇਹ ਚੀਜ਼ਾਂ ਦਾ ਇਸਤੇਮਾਲ ਕਰਦੀ ਰਹਿੰਦੀ ਹਾਂ ਤੇ ਮੇਰਾ ਇਹੀ ਹੁੰਦਾ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਕਿ ਤੁਸੀਂ ਵੀ ਆਪਣੀ ਜਿਹੜੀ ਸਕਿਨ ਇੱਕਦਮ ਟਾਈਟ ਰੱਖੋ, ਇੱਕਦਮ ਬ੍ਰਾਈਟ ਬਣਾ ਕੇ ਰੱਖੋ, ਇੱਕਦਮ ਸੋਹਣੀ ਸਮੂਥ ਸਕਿਨ ਤੁਹਾਡੀ ਵੀ ਰਵੇ, ਠੀਕ ਹੈ ਜੀ। ਤੇ ਲਓ ਜੀ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਇਸੇ ਤਰ੍ਹਾਂ ਹੀ ਆਪਣੇ ਨਾਮ ਪਤਾ ਜ਼ਰੂਰ ਲਿਖਦੇ ਰਹਿਣਾ ਕਿ ਤੁਹਾਡਾ ਨਾਮ ਬੋਲ ਸਕਾਂ ਨੈਕਸਟ ਵੀਡੀਓ ਵਿੱਚ। ਅਗਰ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਂ ਨੈਕਸਟ ਵੀਡੀਓ 'ਚ ਜ਼ਰੂਰ ਬੋਲਾਂਗੀ। ਤੇ ਅੱਜ ਦੀ ਵੀਡੀਓ ਇੱਥੇ ਹੀ। ਚਲੋ ਜੀ, ਮੈਂ ਲੈਣੀ ਹਾਂ ਤੁਹਾਡੇ ਤੋਂ ਇਜਾਜ਼ਤ। ਜ਼ਰੂਰ ਕਰਨਾ ਇਹ ਵਾਲਾ, ਹੁਣ ਤੁਸੀਂ ਕਰਕੇ ਤਾਂ ਸੋਣਾ, ਠੀਕ ਹੈ? ਅੱਜ ਤੋਂ ਹੀ ਸਟਾਰਟ ਕਰ ਦੇਣਾ, ਠੀਕ ਹੈ? ਤੇ ਫਿਰ ਮਿਲਦੇ ਹਾਂ ਜੀ, ਬਾਏ ਬਾਏ।